ਨਹੀਂ, ਹੁਣ ਪਹਿਲਾਂ ਕੀ ਹੋਇਆ ਸੀ ਤੁਹਾਡੇ?
ਹੁਣ ਘਬਰਾ ਬੜਾ ਪਿਆ ਹੈ।
ਜੀ।
ਦਿਲ ਨੂੰ ਘਬਰਾ ਪੈ ਗਿਆ, ਮੈਂ ਤੁਰਿਆ ਨਹੀਂ ਜਾਂਦਾ। ਪੁੱਤ ਹੀ ਦੋ ਮਰ ਗਏ ਆ।
ਕੀ ਹੋਇਆ ਪੁੱਤਰਾਂ ਨੂੰ?
ਪੁੱਤ ਦੋ ਮਰ ਗਏ, ਨਾ ਚਲੇ ਗਈ, ਪੁੱਤਰਾ ਉੱਥੇ ਗਿਆ ਇੱਟਾ ਤੇ।
ਸੀ ਪੁੱਤਾਂ ਨੂੰ ਕੀ ਹੋਇਆ ਸੀ?
ਉਹ ਤਾਂ ਬਿਮਾਰ ਹੋ ਕੇ ਮਰ ਗਏ ਤੇ ਪੈਲੀ ਚ ਰੇਤਾ ਪੈ ਗਈ।
ਜੀ, ਹੁਣ ਕਿੱਥੇ ਰਹਿ ਰਹੇ?
ਹੁਣ ਉੱਥੇ ਆਪ ਘਰ ਮੈਂ।
ਕੌਣ ਕੌਣ ਆ ਤੁਹਾਡੇ ਘਰ 'ਚ ਹੁਣ?
ਮੈਂ ਆ ਤੇ ਆ ਲੱਗੇ ਆ।
ਮੈਂ ਨਹੀਂ ਤੇ ਰੇਤਾ ਸੀ ਗੋਡਿਆਂ ਗੋਡਿਆਂ ਤਾਈਂ ਤੇ ਭਾਜੀ ਰੇਤਾ ਆਈ, ਤੋਂ ਨਹੀਂ ਤੁਰਿਆ ਗਿਆ ਤੇ ਮੈਂ ਚੱਲ ਸਮਾਨ ਲੈ ਕੇ ਆਪਣੀ ਤੇ ਉਹਦੇ ਤਰਬਾਟ ਪਈ ਦਿਲ ਨੂੰ ਤੇ ਉਹ ਇੱਥੇ ਲੰਮੇ ਪੈ ਗਈ। ਮੈਨੂੰ ਕਹਿੰਦੀ, ਮਾਸੀ ਤੈਨੂੰ ਕੀ ਹੋਇਆ? ਸਾਡੀ ਮਾਸੀ ਲੱਗਦੀ ਏ। ਤੇ ਇਹਨੂੰ ਮੈਂ ਕਿਹਾ ਕੀ ਹੋਇਆ? ਮੈਨੂੰ ਅੱਜ ਪਾਣੀ ਪਿਆ ਦੇ, ਮੈਂ ਮਰ ਚੱਲੀ ਹੂੰ ਤੇ ਮੇਰੇ ਜੀ ਨੂੰ ਕੁਛ ਹੁੰਦਾ। ਪਹਿਲਾਂ ਮੈਂ ਉੱਥੋਂ ਪਿਆਉਣ ਲੱਗੀ, ਮੁੜ ਕੇ ਤੁਹਾਨੂੰ ਵੇਖ ਲਿਆ ਤੇ ਤੁਸੀਂ ਚੱਲ ਤੁਸੀਂ ਆਖਿਆ ਪਾਣੀ ਪੀਣਾ ਸੀ, ਪਿਆ ਤਾ ਮੈਂ।
ਪਾਣੀ ਉੱਤਰ ਗਿਆ ਹੁਣ ਲਗਭਗ ਜਾਂ ਅਜੇ ਹੈਗਾ ਤੇ ਕੀ ਹਾਲਾਤ ਕੀ ਆ ਹੁਣ ਦੇ?
ਬਹੁਤ ਮਾੜੇ ਆ ਜੀ।
ਜੇ ਮਾੜੇ ਹੀ ਆ, ਜੇ ਸੋਚਣ ਵਾਲੀ ਗੱਲ ਹੋਵੇ ਤੇ ਹੁਣ ਮਤਲਬ ਵੀ ਸਾਨੂੰ ਇੱਥੋਂ ਕੋਈ ਸਮਾਨ ਵੀ ਨਹੀਂ ਦੇ ਕੇ ਜਾਂਦਾ। ਅਗਲੇ ਆਖਦੇ ਉੱਥੇ ਗੁਰਦੁਆਰੇ ਆ ਤੇ ਫਿਰ ਤੁਹਾਨੂੰ ਮਿਲਣਾ। ਅਸੀਂ ਇੱਥੋਂ ਉਹ ਵੀ ਬੁੱਢੜੀ ਵਿਚਾਰੀ ਤਾਂ ਨਹੀਂ ਹੈ ਤੇ ਤਾਂ ਅਸੀਂ ਉਸ ਤਰ੍ਹਾਂ ਨਿੱਕੇ ਨਿੱਕੇ ਬੱਚੇ ਲੈ ਕੇ ਜਾਵਾਂਗੇ ਚਿੱਕੜ 'ਚ ਤੇ ਫਿਰ ਕਰਦਾ ਰਿਹਾ, ਸਾਨੂੰ ਘਰੇ ਕੋਈ ਨਹੀਂ ਦੇ ਕੇ ਜਾਂਦਾ। ਤਾਂ ਹੀ ਇਹੋ ਆਨੇ ਆ ਵੀ ਜੇ ਅਸੀਂ ਇੱਥੋਂ ਸੌਦਾ ਲੈਣ ਲੱਗੇ ਤੇ ਸਾਨੂੰ ਪਹਿਲਾਂ ਆਂਦੇ ਵੀ ਗੁਰਦੁਆਰੇ ਆ ਜਾ, ਤੇ ਜੇ ਅਸੀਂ ਗੁਰਦੁਆਰੇ ਤੁਰੇ ਤੇ ਸਾਨੂੰ ਆਂਦੇ ਵੀ ਤੁਹਾਨੂੰ ਸਵੇਰੇ ਗੁਰਦੁਆਰੇ ਦਾਂਗੇ। ਇਹ ਕੀ ਗੱਲ ਹੋਈ? ਪਹਿਲਾਂ ਵੀ ਸਾਨੂੰ ਬਾਊ ਘੱਲਤਾ ਵੀ ਸੌਦਾ ਲੈ ਜਾ ਕੇ ਮੁੜ ਕੇ ਸਾਨੂੰ ਗੁਰਦੁਆਰੇ ਆ। ਪਤਾ ਨਹੀਂ ਕਿੱਥੋਂ ਦੇ ਆ, ਮੈਨੂੰ ਇੰਨਾ ਨਹੀਂ ਪਤਾ ਕਿੱਥੋਂ ਆਰਮੀ ਤੋਂ ਆਏ, ਕਿੱਥੋਂ ਆਏ, ਮੈਨੂੰ ਤੇ ਵੀ ਨਹੀਂ ਪਤਾ। ਮੈਂ ਪੜ੍ਹੀ ਨਹੀਂ ਗੀ, ਜੇ ਮੈਂ ਪੜ੍ਹੀ ਹੁੰਦੀ ਤੇ ਦੱਸ ਦਿੰਦੀ।
ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਮਿੱਟੀ ਜਿਹੜੀ ਆ ਜਾਂ ਆਪਾਂ ਗਾਰ ਜਿਹੜੀ ਕਿੰਨੇ ਕਿੰਨੇ ਫੁੱਟ ਹੈ?
ਇਹ ਜੀ ਬਹੁਤ ਕਿੰਨੇ ਫੁੱਟ ਨਹੀਂ ਜਾ ਜੀ, ਨਾ ਬਜ਼ੁਰਗ ਬੰਦੇ ਲੰਘ ਨਹੀਂ ਸਕਦੇ ਜੀ। ਬਾਕੀ ਹੱਥ ਜੋੜ ਕੇ ਮੈਂ ਇਹ ਬੇਨਤੀ ਕਰਨਾ, ਸਾਡੇ ਘਰੋਂ ਦੇ ਉਹ ਵੇਖੋ ਟਰੈਕਟਰ ਲੱਦੇ ਪਏ ਆ, ਘਰ ਰੁੜ੍ਹ ਚੁੱਕੇ ਨੇ।
ਕਿੰਨੇ ਕਿੰਨੇ ਤੁਹਾਡਾ ਰੁੜਿਆ ਨਾ ਸਾਰਾ?
ਹਾਂਜੀ, ਸਾਡੇ ਤਿੰਨ ਘਰ ਰੁੜ ਪਏ, ਤਿੰਨ ਭਰਾ ਵਾਂ, ਇੱਕ ਵੱਡੇ ਭਰਾ ਦੀ ਡੈੱਥ ਹੋ ਚੁੱਕੀ ਆ। ਆਹ ਮੇਰੀ ਪਤਨੀ ਆ ਤੇ ਆਹ ਵੇਖੋ ਮੇਰੀਆਂ ਧੀਆਂ। ਤੇ ਮੇਰਾ ਘਰ ਵੀ ਰੁੜ੍ਹ ਚੁੱਕਾ ਵਾ। ਮੈਂ ਤੇ ਇਹਨਾਂ ਦੇ ਮਤਲਬ ਰਹਿੰਦਾ ਵਾਂ ਜੇਠ ਦੇ ਘਰੇ। ਬਹੁਤ ਪ੍ਰੋਬਲਮ ਪਈ ਪਈ ਆ। ਮੈਂ ਤੇ ਇਹੋ ਭੈਣ ਭਰਾਵਾਂ ਨੂੰ ਇਹੋ ਕਹਿੰਦਾ, ਮੇਰੀ ਬਾਂਹ ਫੜੋ, ਮੇਰੇ ਜ਼ਮੀਨ ਆ ਜੇ ਪੈਰਾਂ ਥੱਲੇ ਤੇ ਉੱਤੇ ਛੱਤ ਆ ਜੇ ਬਸ।
ਇਹ ਤਾਂ ਹੱਲ ਵੇਖੋ ਭਾਜੀ, ਇਹਦਾ ਤੇ ਹੱਲ ਹੋ ਜਾਊਗਾ।
ਕਦੋਂ ਤੱਕ ਨਿਕਲ ਜੂ?
ਜਿਹੜਾ ਮੇਰਾ ਘਰ ਹੀ ਰੁੜ ਗਿਆ, ਕੱਖ ਨਹੀਂ ਰਿਹਾ, ਤੇ ਮੈਂ ਕੀ ਕਰੂੰਗਾ ਦੱਸੋ? ਇਹ ਤਾਂ ਹੱਲ ਹੋ ਜਾਂਦੇ ਆ, ਤੁਹਾਨੂੰ ਪਤਾ ਹੁੰਦੇ ਆ ਹੱਲ, ਵੇਖ ਵੀ ਜਾਂਦੀ, ਸਾਰਾ ਕੁਝ ਹੋ ਜਾਊਗਾ। ਇਹਦਾ ਹੱਲ ਹੋ ਜੂ, ਪੱਧਰੀ ਕਰਕੇ ਆਪਦੇ ਘਰਾਂ ਨੇ ਪਾਣਾ ਜਾਂ ਕੋਈ ਵੀ ਹੱਲ ਹੋ ਜਾਊਗਾ। ਤੇ ਮੇਰਾ ਜੇ ਘਰ ਹੀ ਰੁੜ ਗਿਆ ਤੇ ਮੈਂ ਦੱਸੋ ਕੀ ਕਰੂੰਗਾ ਉੱਥੇ?
ਇੱਕ ਮਿੰਟ, ਪਾਣੀ ਆ।
ਆਹ ਤਾਂ ਪੁੱਛੋ ਮੁੰਡੇ ਦਾ।
ਕਹਿੰਦੇ ਆ ਜੀ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆ ਉਹ ਖਤਮ ਹੋ ਚੁੱਕੇ ਆ, ਲੇਕਿਨ ਜੇ ਗੱਲ ਕੀਤੀ ਜਾਵੇ ਸੁਲਤਾਨਪੁਰ ਲੋਧੀ ਦੇ ਬਾਉਪੁਰ ਦੀ ਤਾਂ ਇੱਥੇ ਹਾਲਾਤ ਜਿਹੜੇ ਅਜੇ ਉੱਦਾਂ ਦੇ ਉੱਦਾਂ ਹੀ ਆ। ਪਾਣੀ ਘਟਿਆ ਜ਼ਰੂਰ ਹੈ ਲੇਕਿਨ ਮੁੱਕਿਆ ਨਹੀਂ ਹੈ। ਤਕਰੀਬਨ 70% ਜਿਹੜਾ ਹਿੱਸਾ ਜਿਹੜਾ ਅਜੇ ਵੀ ਪਾਣੀ ਦੀ ਮਾਰ ਹੇਠਾਂ ਵਾ। ਉਹ ਦੂਜੀ ਗੱਲ ਜਿਹੜੀ ਹੈ ਕਿ ਲੋਕਾਂ ਦਾ ਜਿਹੜਾ ਜੀਵਨ, ਜਿਹੜਾ ਕਿ ਜੰਗ ਤੋਂ ਬਾਅਦ ਇੱਕ ਆਪਾਂ ਕਹਿੰਦੇ ਹਾਲਾਤ ਜਿਹੜੇ ਬਰਬਾਦੀ ਵਾਲੇ ਹੁੰਦੇ ਆ, ਤਾਂ ਉਹਦੀ ਗੱਲ ਕਰਾਂਗੇ ਤਾਂ ਉਸ ਤੋਂ ਬਾਅਦ ਜਿਹੜਾ ਜੀਵਨ ਆ ਉਹ ਕਿਵੇਂ ਆ। ਟਰੈਕਟਰ ਤੇ ਜਾ ਰਹੇ ਸੀ ਤਾਂ ਅੱਗੇ ਦੇਖਿਆ ਕਿ ਇੱਕ ਮਾਤਾ ਜੀ ਜਿਹੜੇ ਮਾਤਾ ਜੀ ਤੁਰ ਕੇ ਜਾ ਰਹੇ ਸੀਗੇ ਤਾਂ ਕੁਝ ਪ੍ਰੋਬਲਮ ਆਈ ਤਾਂ ਉਹ ਬੈਠ ਗਏ, ਤਾਂ ਉਹਨਾਂ ਨਾਲ ਗੱਲ ਕਰਦੇ ਹਾਂ ਕੀ ਪ੍ਰੋਬਲਮ ਆਈ ਸੀ। ਮਾਤਾ ਜੀ, ਸਭ ਤੋਂ ਪਹਿਲਾਂ ਕੀ ਹੋਇਆ ਕੀ ਹੈ?
ਕੀ ਤੁਰਿਆ ਮੇਰੇ ਪੁੱਤ ਹੀ ਦੋ ਮਰ ਗਏ ਆ।
ਨਹੀਂ, ਹੁਣ ਪਹਿਲਾਂ ਕੀ ਹੋਇਆ ਸੀ ਤੁਹਾਡੇ?
ਹੁਣ ਘਬਰਾ ਬੜਾ ਪਿਆ ਹੈਗਾ।
ਜੀ।
ਦਿਲ ਨੂੰ ਘਬਰਾ ਪੈ ਗਿਆ, ਮੈਂ ਤੁਰਿਆ ਨਹੀਂ ਜਾਂਦਾ। ਪੁੱਤ ਹੀ ਦੋ ਮਰ ਗਏ ਆ।
ਕਿੱਥੋਂ ਆ ਤੁਰੇ? ਕਿੱਥੋਂ ਆ ਰਹੇ ਸੀ?
ਰਾਮਪੁਰ ਕਵਰੇ।
ਮੈਂ ਨਹੀਂ ਗੁਰਦੁਆਰਾ ਸਾਹਿਬ।
ਗੁਰਦੁਆਰੇ ਆਏ ਆ, ਗੁਰਦੁਆਰੇ।
ਨਹੀਂ।
ਤੇ ਰਾਮਪੁਰ ਕਵਰੇ 'ਚ ਜਾਣਾ ਸੀ, ਉਹ ਪਟਨੀ ਕੰਡੇ ਦਾ ਰਾਹ, ਮੇਰਾ ਦੇਰ ਦਾ ਘਰ, ਅਸੀਂ ਉੱਥੇ ਰਹਿੰਦੇ ਆ।
ਤੁਰ ਕੇ ਨਹੀਂ ਹੋਇਆ, ਮਿੱਟੀ ਮੁੱਟੀ ਜ਼ਿਆਦਾ ਤੇ?
ਤੁਰ ਕੇ ਨਹੀਂ ਆਇਆ ਗਿਆ, ਠੀਕ ਨਹੀਂ ਰਹਿੰਦੀ, ਪੁੱਤਾਂ ਦਾ ਝੋਕਾ ਵੱਜਾ।
ਕੀ ਹੋਇਆ ਪੁੱਤਾਂ ਨੂੰ?
ਪੁੱਤ ਦੋ ਮਰ ਕੇ ਨਾ ਚਲੇ ਗਈ, ਪੁੱਤਰਾ ਉੱਥੇ ਗਿਆ ਇੱਟਾ ਕੇ
ਸੀ। ਪੁੱਤਾਂ ਨੂੰ ਕੀ ਹੋਇਆ ਸੀ?
ਉਹ ਤਾਂ ਬਿਮਾਰ ਹੋ ਕੇ ਮਰ ਗਏ ਤੇ ਪੈਲੀ 'ਚ ਰੇਤਾ ਪਈ।
ਜੀ। ਹੁਣ ਕਿੱਥੇ ਰਹਿ ਰਹੇ?
ਹੁਣ ਇੱਥੇ ਆਪ ਤੋਂ ਘਰ ਮੈਂ।
ਕੌਣ ਕੌਣ ਆ ਤੁਹਾਡੇ ਘਰ 'ਚ ਹੁਣ?
ਮੈਂ ਆ ਤੇ ਆ ਲਾਗੇ ਆ, ਇਹ ਸਾਡੇ ਦੇਰ ਦੇ ਘਰ ਰਹੀਦਾ, ਦੇਰ ਆ ਮੇਰਾ ਉਹ।
ਸਾਡਾ ਘਰ ਟੁੱਟ ਗਿਆ ਜੀ।
ਉੱਥੇ ਰਹੀਦਾ ਹੈ।
ਹਾਂਜੀ। ਅੱਛਾ, ਤੁਸੀਂ ਦੱਸਿਓ ਕੀ ਹੋਇਆ ਕੀ ਸੀ ਮਾਤਾ ਨੂੰ? ਜਦੋਂ ਅਸੀਂ ਆਏ ਆ ਨਾ ਤੁਸੀਂ ਦੇਖ ਪਾਣੀ ਪੂਣੀ ਪਿਲਾ ਰਹੇ ਸੀ ਔਰ ਨਹੀਂ?
ਮਾਤਾ ਆਈ ਨੂੰ ਇਹ ਤੁਰੀ ਨਾ ਤਾਂ ਤੁਰਿਆ ਨਹੀਂ ਜਾਂਦਾ, ਇੰਨਾ ਬੜੀ ਸਰੀਰ ਜ਼ਿਆਦਾ ਇਹਦਾ, ਇਹ ਤੇ ਮਤਲਬ ਵੀ ਇਹ ਤਾਂ ਤੁਰਿਆ ਗਿਆ ਵੀ ਇਹ ਤਾਂ ਤੁਰਿਆ ਨਹੀਂ ਜਾਂਦੀ, ਬਜ਼ੁਰਗ ਹੋ ਗਈ ਆ ਤੇ ਐਣੀ ਨਹੀਂ ਤੇ ਰੇਤਾ ਸੀ ਗੋਡਿਆਂ ਗੋਡਿਆਂ ਤਾਈਂ ਤੇ ਭਾਜੀ ਰੇਤਾ ਆਈ ਤੇ ਤੋਂ ਨਹੀਂ ਤੁਰਿਆ ਗਿਆ ਤੇ ਮੈਂ ਚੱਲ ਸਮਾਨ ਲੈ ਕੇ ਆਉਂਦੀ। ਤੋ ਉਹਦੇ ਤਰਬਾਟ ਪਈ ਦਿਲ ਨੂੰ ਤੇ ਉਹ ਇੱਥੇ ਲੰਮੇ ਪੈ ਗਈ। ਮੈਂ ਨਾ ਕਹਿੰਦੀ ਮਾਸੀ ਤੈਨੂੰ ਕੀ ਹੋਇਆ, ਸਾਡੀ ਮਾਸੀ ਲੱਗਦੀ ਏ। ਤੇ ਇਹਨੂੰ ਮੈਂ ਕਿਹਾ ਕੀ ਹੋਇਆ, ਮੈਨੂੰ ਆਂਹਦਾ ਪਾਣੀ ਪਿਆ ਦੇ, ਮੈਂ ਮਰ ਚੱਲੀ ਹੂੰ ਤੇ ਮੇਰੇ ਜੀ ਨੂੰ ਕੁਛ ਹੁੰਦਾ। ਪਹਿਲਾਂ ਮੈਂ ਉੱਥੋਂ ਪਿਆਉਣ ਲੱਗੀ, ਮੁੜ ਕੇ ਤੁਹਾਨੂੰ ਵੇਖ ਲਿਆ ਤੇ ਤੁਸੀਂ ਚੱਲ ਤੁਸੀਂ ਆਖਿਆ ਪਾਣੀ ਪੀਣਾ ਸੀ ਪਿਆ ਤਾ ਮੈਂ। ਤੇ ਬਸ ਵੀ ਪੋਤੇ ਦਾ ਸੇਵਾ ਤੇ ਲੱਗਾ, ਮਤਲਬ ਵੀ ਟਰੈਕਟਰ ਜਿਹੜੇ ਆਏ ਤੇ ਉਹਨਾਂ ਦੇ ਘਰ ਦਿਨ ਰਾਤ ਵਿਚਾਰੇ ਲੱਗੇ ਰਹਿੰਦੇ ਆ ਤੇ ਇਹ ਮੇਰੇ ਕੋਲ ਹੀ ਰਹਿੰਦੀ, ਇੱਥੇ ਹੀ ਮੈਂ ਰੋਟੀ ਪਾਣੀ ਖਵਾਉਣੀ ਆ ਤੇ
ਅੱਛਾ, ਪਾਣੀ ਉੱਤਰ ਗਿਆ ਹੁਣ ਲਗਭਗ ਜਾਂ ਅਜੇ ਹੈਗਾ ਤੇ ਕੀ ਹਾਲਾਤ ਕੀ ਆ ਹੁਣ ਦੇ?
ਬਹੁਤ ਮਾੜੇ ਆ ਜੀ।
ਜੇ ਮਾੜੇ ਹੀ ਆ, ਜੇ ਸੋਚਣ ਵਾਲੀ ਗੱਲ ਹੋਵੇ ਤੇ ਹੁਣ ਮਤਲਬ ਵੀ ਸਾਨੂੰ ਇੱਥੋਂ ਕੋਈ ਸਮਾਨ ਵੀ ਨਹੀਂ ਦੇ ਕੇ ਜਾਂਦਾ। ਅਗਲੇ ਆਖਦੇ ਉੱਥੇ ਗੁਰਦੁਆਰੇ ਆਓ ਤੇ ਫਿਰ ਤੁਹਾਨੂੰ ਮਿਲਣਾ। ਅਸੀਂ ਇੱਥੋਂ ਉਹ ਵੀ ਬੁੱਢੜੀ ਵਿਚਾਰੀ ਤਾਂ ਨਹੀਂ ਹੈ, ਤੇ ਅਸੀਂ ਉਸ ਤਰ੍ਹਾਂ ਨਿੱਕੇ ਨਿੱਕੇ ਬੱਚੇ ਲੈ ਕੇ ਜਾਵਾਂਗੇ ਚਿੱਕੜ 'ਚ ਤੇ ਫਿਰ ਸੌਦਾ ਲਿਆਉਣਾ, ਸਾਨੂੰ ਘਰੇ ਕੋਈ ਨਹੀਂ ਦੇ ਕੇ ਜਾਂਦਾ।
ਹੈ
ਤਾਂ ਅਸੀਂ ਇਹੋ ਆਨੇ ਆ ਵੀ ਜੇ ਅਸੀਂ ਇੱਥੋਂ ਸੌਦਾ ਲੈਣ ਲੱਗੇ ਤੇ ਸਾਨੂੰ ਪਹਿਲਾਂ ਆਂਦੇ ਵੀ ਗੁਰਦੁਆਰੇ ਆ ਜਾਓ, ਤੇ ਜੇ ਅਸੀਂ ਗੁਰਦੁਆਰੇ ਤੁਰੇ ਤੇ ਸਾਨੂੰ ਆਂਦੇ ਵੀ ਤੁਹਾਨੂੰ ਸਵੇਰੇ ਗੁਰਦੁਆਰੇ ਦਾਂਗੇ। ਇਹ ਕੀ ਗੱਲ ਹੋਈ? ਪਹਿਲਾਂ ਵੀ ਸਾਨੂੰ ਉੱਪਰ ਘੱਲਤਾ ਵੀ ਸੌਦਾ ਲੈਦਾ ਜਾ ਕੇ, ਉਹਨੇ ਕਿਹਾ ਸਾਨੂੰ ਗੁਰਦੁਆਰੇ ਆਹ ਪਤਾ ਨਹੀਂ ਕਿੱਥੋਂ ਦੇ ਆ, ਮੈਨੂੰ ਇੰਨਾ ਨਹੀਂ ਪਤਾ ਕਿੱਥੋਂ ਨਾਲੀ ਤੋਂ ਆਏ, ਕਿੱਥੋਂ ਆਏ, ਮੈਨੂੰ ਤੇ ਵੀ ਨਹੀਂ ਪਤਾ। ਮੈਂ ਪੜ੍ਹੀ ਨਹੀਂ ਗੀ, ਜੇ ਮੈਂ ਪੜ੍ਹੀ ਹੁੰਦੀ ਤੇ ਦੱਸ ਦਿੰਦੀ।
ਚੱਲ ਭਾਈ, ਅੱਗੇ ਆਓ ਤੁਸੀਂ, ਥੋੜ੍ਹਾ ਜਿਹਾ ਦਿਓ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਮਿੱਟੀ ਜਿਹੜੀ ਆ ਜਾਂ ਆਪਾਂ ਗਾਰ ਜਿਹੜੀ ਕਿੰਨੇ ਕਿੰਨੇ ਫੁੱਟ ਹੈ?
ਇਹ ਜੀ ਬਹੁਤ ਕਿੰਨੇ ਪਤਾ ਨਹੀਂ ਨਜ਼ਾਰਾ ਜੀ, ਨਾ ਬਜ਼ੁਰਗ ਬੰਦੇ ਲੰਘ ਨਹੀਂ ਸਕਦੇ ਜੀ। ਬਾਕੀ ਹੱਥ ਜੋੜ ਕੇ ਮੈਂ ਇਹ ਬੇਨਤੀ ਕਰਨਾ, ਸਾਡੇ ਘਰਾਂ ਦੇ ਉਹ ਵੇਲੇ ਟਰੈਕਟਰ ਲੱਗੇ ਪਏ ਆ, ਘਰ ਰੋੜ ਚੁੱਕੇ ਨੌ।
ਕਿੰਨੇ ਕਿੰਨੇ ਤੁਹਾਡਾ ਰੁੜਿਆ ਨਾ ਘਰ?
ਹਾਂਜੀ, ਸਾਡੇ ਤਿੰਨ ਘਰ ਰੋੜ ਪਏ, ਤਿੰਨ ਭਰਾਵਾਂ, ਇੱਕ ਵੱਡੇ ਭਰਾ ਦੀ ਡੈਥ ਹੋ ਚੁੱਕੀ ਆ। ਆਹ ਮੇਰੀ ਪਤਨੀ ਆ ਤੇ ਆਹ ਵੇਖ ਲਓ ਮੇਰੀਆਂ ਧੀਆਂ। ਮੇਰੇ ਤੇ ਬੇਟਾ ਵੀ ਹੈ ਨਹੀਂ ਆ, ਹੁਣ ਮੈਂ ਕਿੱਥੋਂ ਬੇਟਾ ਲਾਉਂਗਾ ਦੱਸੋ? ਮੈਂ ਘਰ ਬੱਚੇ ਪਾਲੂੰਗਾ ਕਿ ਇਹਨਾਂ ਦੀ ਡਿਲੀਵਰੀ ਕਰਾਉਂਗਾ, ਕਿੱਥੋਂ ਕਰਾਉਂਗਾ ਇਹ ਦੱਸੋ?
ਅੱਛਾ, ਮੈਨੂੰ ਦੱਸੋ ਕਿ ਜਦੋਂ ਆਪਾਂ ਪਾਣੀ ਦੇ ਵਿੱਚ ਤਾਂ ਸਮੱਸਿਆਵਾਂ ਹੁੰਦੀਆਂ ਸੀ ਇਹਨਾਂ ਦਾ, ਪਾਣੀ ਦੇ ਵਿੱਚ ਲੰਘਣਾ।
ਨਹੀਂ ਭਾਜੀ, ਹੁਣ ਤੇ ਬਹੁਤ ਸਮੱਸਿਆ ਨਹੀਂ।
ਹੁਣ ਕੀ ਸਮੱਸਿਆ?
ਹੁਣ ਤੇ ਭਾਜੀ ਪੈਲੀ ਵੀ ਰੁੜ ਗਈ ਆ ਤੇ ਮੇਰਾ ਘਰ ਵੀ ਰੁੜ ਚੁੱਕਾ ਵਾ। ਮੈਂ ਤੇ ਇਹਨਾਂ ਦੇ ਮਤਲਬ ਰਹਿਣਾ ਵਾ ਜੇਠ ਦੇ ਘਰੇ, ਬਹੁਤ ਪ੍ਰੋਬਲਮ ਪਈ ਪਈ ਆ। ਮੈਂ ਤੇ ਇਹੋ ਭੈਣ ਭਰਾਵਾਂ ਨੂੰ ਇਹੋ ਕਹਿੰਦਾ, ਮੇਰੀ ਬਾਂਹ ਫੜੋ, ਮੇਰੇ ਜ਼ਮੀਨ ਆ ਜੇ ਪੈਰਾਂ ਥੱਲੇ ਤੇ ਉੱਤੇ ਛੱਤ ਆ ਜੇ ਬਸ।
ਕਿੰਨੇ ਤੁਹਾਡੀ ਜ਼ਮੀਨ ਕਿੰਨੀ ਸੀ?
ਮੈਂ ਇਹ ਅਸੀਂ ਤਿੰਨ ਭਰਾ ਵਾਂ ਜੀ ਤੇ 5 ਕਿੱਲੇ ਸਾਡੀ ਪੈਲੀ ਆ, ਵਿੱਚੇ ਘਰ ਪਾਇਆ ਹੋਇਆ ਜੀ ਅੱਧੇ ਕਿੱਲੇ। ਹਾਂਜੀ, ਸਭ ਕੁ ਬਾਥਰੂਮ ਬਣੇ ਸੀ, ਸ਼ੈੱਡ ਪਾਏ, ਗਾੜੀ ਬਰਾਂਡੇ ਬਣੇ, ਕੋਠੇ ਤਿੰਨ ਤਿੰਨ ਚਾਰ ਚਾਰ ਬਣੇ ਪਏ ਸੀ। ਮੈਂ ਤੇ ਇਹੋ ਕਹੂੰਗਾ ਭੈਣ ਭਰਾਵਾਂ ਨੂੰ, ਸੱਜਣਾ ਦਾਨੀਆਂ ਨੂੰ ਕਰਨ ਜੈ ਮਾਤਾ। ਮੈਂ ਤੇ ਇਹੋ ਕਹਿੰਦਾ ਸਭ ਤੋਂ ਵੱਡੀ ਇਹ ਕਰਨਾ ਕਿ ਸਾਨੂੰ ਜ਼ਮੀਨ ਦਿੱਤੀ ਜਾਵੇ ਕਿਤੇ ਨਾ ਕਿਤੇ ਰਹਿਣ ਵਾਸਤੇ। ਸਭ ਤੋਂ
ਕਹਿਣਾ ਮਤਲਬ ਕਿ ਇਸ ਟਾਈਮ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਆ ਉਹ ਘਰ ਛੱਤ ਆ ਨਾ।
ਹਾਂਜੀ, ਮੈਂ ਕਿੱਥੇ ਪਰਿਵਾਰ ਲੈ ਕੇ ਨਾ ਜਿੱਥੋਂ ਮੈਨੂੰ ਕਿੱਥੇ ਜਾਵਾਂ, ਜਵਾਨ ਮੇਰਾ ਪਰਿਵਾਰ ਆ, ਨਾਲ ਮੇਰੇ ਧੀਆਂ ਪਰਿਵਾਰ ਤੋਂ ਸੀ।
ਅੱਛਾ, ਜਿਹੜੀ ਇਹ ਰੇਤਾ ਵਾ ਜਿਹੜੀ
ਇਹ ਲੱਗਦਾ ਤਾਂ ਹੱਲ ਹੋ ਵੇਖੋ ਭਾਜੀ, ਇਹਦਾ ਤੇ ਹੱਲ ਹੋ ਜਾਊਗਾ।
ਕਦੋਂ ਕੁ ਤੱਕ ਨਿਕਲ ਜੂਗੀ?
ਜਿਹੜਾ ਮੇਰਾ ਘਰ ਹੀ ਰੁੜ ਗਿਆ, ਕੱਖ ਨਹੀਂ ਰਿਹਾ, ਤੇ ਮੈਂ ਕੀ ਕਰੂੰਗਾ ਦੱਸੋ? ਰੇਤਾ ਦਾ ਹੱਲ ਹੋ ਜਾਂਦੇ ਆ, ਤੁਹਾਨੂੰ ਪਤਾ ਹੁੰਦੇ ਹੱਲ, ਵੇਖ ਵੀ ਜਾਂਦੀ, ਸਾਰਾ ਕੁਝ ਹੋ ਜਾਊਗਾ। ਇਹਦਾ ਹੱਲ ਹੋ ਜੂ, ਪੱਧਰੀ ਕਰਕੇ ਆਪਦੇ ਘਰਾਂ 'ਚ ਪਾਵਾਂਗੇ ਜਾਂ ਕੋਈ ਵੀ ਹੱਲ ਹੋ ਜਾਊਗਾ। ਤੇ ਮੇਰਾ ਜੇ ਘਰ ਹੀ ਰੁੜ ਗਿਆ ਤਾਂ ਮੈਂ ਦੱਸੋ ਕੀ ਕਰੂੰਗਾ ਉੱਥੇ?
ਇੱਕ ਮਿੰਟ, 20 ਫੁੱਟ ਪਾਣੀ ਆ।
ਆਹ ਤਾਂ ਪੁੱਛੋ ਮੁੰਡੇ ਦਾ।
ਕਿੱਧਰ 20 ਫੁੱਟ ਪਾਣੀ?
ਇਹ ਮੁੰਡਾ ਲਾ ਕੇ
ਆ ਰਹੀ ਨਾ ਇਕੱਠੇ ਹਾਂ ਕਿੱਥੇ, ਮਤਲਬ ਕਿੱਥੇ 20 ਫੁੱਟ ਪਾਣੀ ਕਿੱਥੇ ਹੈ?
ਇਹ
ਮੇਰੇ ਨਾਲ ਘਰ ਘਿਰਿਆ ਵਾ।
ਇਹ ਕਿਹਨਾ?
ਨਹੀਂ, ਜਿੱਥੋਂ ਘਰ ਘਿਰਿਆ ਵਾ ਤੋਂ ਜਦੋਂ ਆਏ ਸਮਾਨ ਇਹਦਾ ਮਾਲ ਚੰਗਾ ਕੱਢਣ ਡਏ ਆ ਤੇ ਜਦੋਂ ਜ਼ਿਆਦਾ ਰੋੜ ਪਿਆ ਤੇ ਡਿੱਗਣ ਪਿਆ ਤੇ ਇਹ ਪਰਿਵਾਰ ਅਸੀਂ ਢਹਿਣ ਪਹਿਲੋਂ ਕਰਤਾ, ਅਸੀਂ ਆਪਦੀ ਜਾਨ ਬਚਾਈ ਆ ਤੇ ਸਰਪੰਚ ਸਾਹਿਬ ਸਾਡੇ ਨਾਲ ਹੀ
ਜਾਨ ਬਚਾਉਂਦੀ
ਜਸਵੀਰ ਸਿੰਘ। ਦੇਖੋ, ਇੱਕ ਥੋੜਾ ਕੈਮਰਾ ਤੋਂ ਘੁਮਾ ਕੇ ਦਿਖਾਇਓ ਕਿ ਇੱਕ ਬੱਚਾ ਜਿਹੜਾ ਵਾ, ਜਿਹੜਾ ਘਰ ਰਹਿਣ ਵਾਸਤੇ ਗੱਦਾ ਚੱਕ ਕੇ ਕਿਹੜੇ ਹਾਲਾਤਾਂ ਦੇ ਵਿੱਚ ਵੀ ਲੰਮੇ ਜਿਹੜੇ ਆਪਾਂ ਗੱਲ ਕਹਿੰਦੇ ਨਾ ਕਿ ਜੰਗ ਹੁੰਦੀ ਜਾਂ ਮੰਨ ਲਓ ਕੋਈ ਬਰਬਾਦੀ ਹੁੰਦੀ, ਉਸ ਤੋਂ ਬਾਅਦ ਦੀ ਜਿਹੜੀ ਜ਼ਿੰਦਗੀ ਉਹ ਕਿੰਨੀ ਪਰੇਸ਼ਾਨੀ ਵਾਲੀ ਆ।
ਉਹਦੇ ਗਿਰਾ ਵਾਲਾ।
ਹਾਂ।
ਇਹ ਬੱਚਾ ਕਿੱਥੋਂ ਚੱਲ ਕੇ ਉਸ ਗਾਲ ਦੇ ਵਿੱਚ ਦੀ ਲੰਘ ਰਿਹਾ। ਇਵੇਂ ਹੀ ਜਿਹੜੀ ਮਾਤਾ ਸੀਗੀ, ਮਾਤਾ ਲੰਘ ਕੇ ਆ ਰਹੀ ਸੀ ਕਿਤੇ ਕਿ ਉੱਥੋਂ ਕੁਛ ਰਾਸ਼ਨ ਲੈ ਕੇ ਆਉਣਾ ਸੀ ਘਰ ਦੇ ਜਾਂ ਪਰ ਰੋਜ਼ਾਨਾ ਰੋਟੀ ਪਾਣੀ ਵਾਸਤੇ, ਤਾਂ ਉਹ ਇੱਥੇ ਵਿਚਾਰੇ ਇੱਕ ਸਾਲ ਡਿੱਗ ਪਏ, ਤਾਂ ਦੂਜੇ ਪਰਿਵਾਰ ਨੇ ਜਿਹੜਾ ਉਹਨਾਂ ਨੂੰ ਇੱਥੇ ਪਾਣੀ ਪਿਲਾਇਆ। ਹੁਣ ਜੇ ਰੋਜ਼ਮੱਰਾ ਦੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਦੇ ਜਿਹੜੇ ਹਾਲਾਤ ਆ ਉਹ ਪਹਿਲਾਂ ਪਾਣੀ ਦੇ ਵਿੱਚ ਜਿਹੜੇ ਮਾੜੇ ਸੀ ਉਹ ਤਾਂ ਹੈ ਹੀ ਸੀਗੇ, ਉਸ ਤੋਂ ਮਾੜੇ ਹੋ ਗਏ ਹੋਰ। ਇਹ ਮਾਤਾ ਨੂੰ ਦੇਖ ਕੇ ਅਸੀਂ ਰੁਕੇ ਸੀਗੇ, ਲੇਕਿਨ ਉਸ ਤੋਂ ਬਾਅਦ ਹੀ ਜੇ ਗੱਲ ਕੀਤੀ ਜਾਵੇ ਤਾਂ ਪਰਿਵਾਰਾਂ ਨੇ ਇਹ ਦੱਸਿਆ ਕਿ ਇਹਨਾਂ ਦੇ ਇੱਥੇ 9 ਘਰ ਜਿਹੜੇ ਤਿੰਨ ਇਹ ਭਰਾ, ਇਹਨਾਂ ਸਮੇਤ 9 ਘਰਾਂ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਇੱਥੇ ਮਿਟਿਆ। ਤੇ ਮੰਗ ਉਹੀ ਇਹਨਾਂ ਦੀ ਹੈ ਕਿ ਜਿਹੜੀ ਬੇਸਿਕ ਜਿਹੜੀਆਂ ਲੋੜਾਂ ਜਿਹੜੀਆਂ ਸੀ, ਸਭ ਤੋਂ ਪਹਿਲਾਂ ਛੱਤ ਦੀ ਲੋੜ ਹੈ, ਉਹ ਮਿਲ ਜਾਵੇ।